ਹੋਰ ਦੱਸੋ ਜੀ ਗੱਲਬਾਤ ਕੋਈ। ਰਾਤ ਮੀਂਹ ਦਾ ਬਹੁਤ ਬੁਰਾ ਹਾਲ ਸੀ, ਮੀਂਹ ਨਾਲ ਸਾਡਾ ਬਾਕੀ ਅਸੀਂ ਅਰੇਂਜਮੈਂਟ ਕਰ ਲਿਆ ਸੀ, ਪਰ ਸਾਡੀਆਂ ਜਿਹੜੀਆਂ ਪੱਲੀਆਂ ਪੁੱਲੀਆਂ ਸੈੱਟ ਕਰਕੇ ਤੇ ਉਦੋਂ ਬਾਅਦ ਚਲੋ ਮੀਂਹ ਤਾਂ ਰੁਕ ਗਿਆ ਸੀ, ਪਰ ਜਿਹੜੇ ਗੱਦੇ ਗੁੱਦੇ ਗਿੱਲੇ ਹੋਏ ਨੇ, ਕੱਪੜਾ ਜਿਹੜਾ ਸਾਰਾ ਅੱਜ ਸੁਕਾਇਆ। ਆਹ ਤੁਹਾਨੂੰ ਮੈਂ ਦਿਖਾ ਦਿੰਦਾ, ਪੱਗਾਂ ਪੁੱਗਾਂ ਸਾਡੀਆਂ ਸਾਰੀਆਂ ਗਿੱਲੀਆਂ ਹੋ ਗਈਆਂ। ਆਹ ਦੇਖੋ, ਸਾਰੇ ਗੱਦੇ ਗੁੱਦੇ, ਜਿੰਨੇ ਗੱਦੇ ਸਾਰੇ ਗਿੱਲੇ ਹੋ ਗਏ ਤੇ ਉਹ ਸੁਕਾਏ। ਤੇ ਆਹ ਜਿਵੇਂ ਗਦੈਲੇ ਵਗੈਰਾ A to Z ਇੱਥੇ ਸੌਖਾ ਵੀ ਆ, ਪਰ ਕਦੇ ਕਦੇ ਸਾਨੂੰ ਥੋੜੀ ਮੁਸ਼ਕਲ ਆ ਜਾਂਦੀ ਹੈਗੀ। ਜੇ ਹੁਣ ਦੇਖੀਏ ਇੱਧਰ ਆ ਟਰੈਕਟਰਾਂ ਤੇ ਸਾਡੇ ਜਿਹੜੇ ਕੰਬਲ ਵਗੈਰਾ ਨੇ, ਪੱਗਾਂ ਪੁੱਗਾਂ ਨੇ ਇੱਧਰ ਪਾਈਆਂ ਪਏ ਨੇ। ਆਹ ਕੰਬਲ ਆ।
ਓਏ ਆਓ ਲਾ ਓਏ।
ਕੀ ਨਾ?
ਭੇਡੂ, ਭੇਡੂ।
ਹੈ ਜੀ?
ਓਏ ਆਓ ਲਾ।
ਇੱਕ ਗਾਣਾ ਸੁਣਾ ਦਿਓ ਬਾਬਾ ਵਾਲਾ। ਗਾਣਾ ਸੁਣਾ ਦੇ, ਸੁਣਾ ਦੇ ਗਾਣਾ।
ਓਏ ਆ ਫੜਾ ਦੇ।
ਸਰਪੰਚ, ਗਾਣਾ ਸੁਣਾ ਦੇਗਾ ਇਹਨੂੰ, ਕਹਦੇ ਗਾਣਾ ਸੁਣਾ ਦੇ।
ਹਟ ਜਾ ਕਰਗਾ ਯਾਰ, ਸਿਆਣੇ ਆਦਮੀ ਖੜੇ ਨੇ, ਗੱਲਾਂ ਕੋਈ ਨਹੀਂ।
ਆ ਇੱਧਰ ਸਾਰਾ ਸਮਾਨ ਸੁੱਕਣਾ ਪਾਇਆ ਪਿਆ, ਰਾਤ ਬੁਰਾ ਹਾਲ ਸੀ ਮੀਂਹ ਨਾਲ। ਸਾਨੂੰ ਗੁੱਸੇ ਇਹਨਾਂ ਦਾ। ਬਾਪੂ ਨੂੰ ਕੋਕ ਪਿਲਾ, ਕੋਕ ਕਾਕ ਨਹੀਂ ਪੀਂਦਾ ਇਹ, ਦੂਜੀ ਪੀਂਦੇ ਨੇ ਦੇਸੀ। ਵੀਰ, ਦਿੱਲੀ ਵੱਲ ਨੂੰ ਕਦੋਂ? ਦਿੱਲੀ ਬਾਈ ਜਾਵਾਂਗੇ, ਦਿੱਲੀ ਐਂ ਨਹੀਂ ਜਾਇਆ ਜਾਂਦਾ। ਕੱਲ ਕੀ ਬਣਿਆ? ਕੱਲ ਰੈਲੀ ਚ ਆਏ ਸੀ ਆਪਣੇ ਸਾਰੇ ਲੱਖੇ ਭਾਨੇ ਵਰਗੇ ਸਾਰੇ। ਬਾਈ ਨਾਮ ਬੋਲ ਦੋ। ਪਰਮਵੀਰ 4123 ਬਾਈ ਗੱਡੀ ਦਾ ਨੰਬਰ ਹੈ ਇਹ। ਵਧੀਆ ਵਧੀਆ ਬਾਈ ਪਰਮਵੀਰ ਸਿੰਘ। ਹੈਲੋ ਵੀਰੇ ਏਕਮ, ਹਾਂਜੀ ਹੈਲੋ ਜੀ। ਜੱਸੀ ਸਿੱਧੂ ਕਿੱਧਰ ਗਿਆ ਸਾਡਾ ਬਾਈ? ਹੁਣ ਕਿੰਨੀ ਕੁ ਦੁਨੀਆ ਬਾਈ? ਦੁਨੀਆ ਉਨੀ ਹੀ ਆ ਜਿੰਨੀ ਪਹਿਲਾਂ ਸੀਗੀ। ਬਾਰਡਰ ਤੇ ਜਾਣਾ ਬਾਈ, ਬਾਰਡਰ ਤੋਂ ਹੀ ਆਏ ਸੀ ਆਪਾਂ, ਹੁਣ ਆਪਾਂ ਟਰੈਕਟਰ ਲੈ ਕੇ ਜਾਂਦੇ ਹਾਂ ਹੁਣ ਬਾਰਡਰ ਤੇ। ਆਹ ਆਪਣੀਆਂ ਟਰਾਲੀਆਂ ਦੇ ਵਿੱਚ ਐਂ ਸਮਾਨ ਲਾਇਆ, ਸਾਰਾ ਲੱਦਿਆ ਹੋਇਆ, ਰਾਸ਼ਨ ਪਾਣੀ ਜਿੰਨਾ ਵੀ ਹੁੰਦਾ। ਇੱਥੇ ਆਪਣੇ ਗੱਦੇ ਲੱਗੇ ਹੋਏ ਨੇ ਇੱਥੇ, ਜਿਵੇਂ ਇੱਥੇ ਆਪਣੇ ਬੰਦੇ ਪੈ ਜਾਂਦੇ ਨੇ ਤੇ ਉਧਰ ਆਪਣਾ ਜਿਹੜਾ ਸਿਸਟਮ ਸਾਰਾ ਗੈਸ ਸਿਲੰਡਰ A to Z, ਲੱਕੜ ਬਾਲਣ ਆਪਣਾ ਸਾਰਾ ਪਿਆ ਹੁੰਦਾ। ਹਾਂਜੀ ਸੀਨੂ ਮਹਾਵਰ, ਮੈਨੂੰ ਨਾਮ ਥੋੜਾ ਜਿਹਾ ਘੱਟ ਲੈਣਾ ਦਾ ਬਈ। ਇੱਥੇ ਹੀ ਆ ਜੱਸੀ ਸਿੱਧੂ। ਜੱਸੀ ਆ ਜਾ ਇੱਥੇ ਬਾਰਡਰ ਤੇ ਯਾਰ, ਤੇਰੀ ਅਸੀਂ ਉਡੀਕ ਕਰਦੇ ਆ ਇੱਥੇ। ਨੈਟ ਪੈਕ ਪਾ ਕੇ, ਨੈਟ ਪੈਕ ਮੁੱਕਣ ਵਾਲਾ 29 ਵਾਲਾ ਸਾਨੂੰ।
ਬਲਕਾਰ ਅਣਖੀਲਾ, ਹਾਂ ਬਈ ਬਲਕਾਰ ਅਣਖੀਲਾ ਆਇਆ ਸੀਗਾ ਤੇ ਆਪਣਾ ਗੁਲਾਬ ਸਿੱਧੂ ਆਇਆ ਸੀਗਾ। ਇੱਕ ਹੋਰ ਕੀ ਸੀ ਉਹਦਾ ਨਾਮ, ਜਿਹੜੀ ਮੂਸੇ ਵਾਲੇ ਦਾ, ਜਸਵਿੰਦਰ ਬਰਾੜ ਆਈ ਸੀ, ਲਾਡੀ ਸਾਜਲਾ, ਜਸਕਰਨ ਗਰੇਵਾਲ। ਉਹ ਯਾਰ ਬਾਹਲਾ ਹੀ ਚਿੱਟਾ ਜਿਹਾ ਹੋਇਆ ਪਿਆ, ਇਹਨੂੰ ਮੈਂ ਕਰਾਂਗੇ ਇਫੈਕਟ ਫੁਕਟ ਕਿਹਨੇ ਲਾਤਾ ਇਹ ਮੈਨੂੰ? ਆਹ ਲੋਟ ਹੈ ਓਰੀਜਨਲ। ਸਤਿ ਸ੍ਰੀ ਅਕਾਲ ਜੀ। ਬਣੂ ਗੱਲ ਵੀਰੇ, ਕਿਉਂ ਨਹੀਂ ਬਣੂ? ਪੁਲਿਸ ਕੀ ਕਰਦੀ ਹੈ? ਪੁਲਿਸ ਵਾਲਿਆਂ ਦੀ ਵੀ ਇੱਥੇ ਡਿਊਟੀ ਹੁੰਦੀ ਹੱਥਾਂ ਤੜਕੇ 8, 12-12 ਘੰਟੇ ਤੇ ਉਰੀ ਰਹਿੰਦੇ ਹੈਗੇ, ਆਪਣੇ ਕੋਲ ਹੀ ਪੈ ਪੂ ਜਾਂਦੇ ਨੇਗੇ। ਹੈਲੋ ਵੀਰ ਜੀ, ਹੈਲੋ। ਹਾਂਜੀ, ਕੁਛ ਮਰਜ਼ੀ ਪੁੱਛੋ ਜੀ ਹੁਣ। ਸਪੀਕ ਮਾਈ ਨੇਮ ਏਕਮ PB 10 0001। ਹੋਰ ਭਾਜੀ ਠੀਕ ਹੈ? ਜਸਕਰਨ ਸਿੱਧੂ ਮੇਰਾ ਬੇਟਾ, ਭਤੀਜਾ। ਭਾਜੀ ਸਤਿ ਸ੍ਰੀ ਅਕਾਲ। ਹੋਰ ਬੇਟਾ ਜਸਕਰਨ ਜੀ ਕਿਵੇਂ ਹੋ?
ਆ ਗੱਡਾ
ਛੱਡਦੇ ਧਰਦੇ ਉਰੇ। ਪਰਮਵੀਰ 4123।
ਬਾਅਦ ਜਦੋਂ ਆਏਗਾ ਆ ਗੱਡਾ ਚੱਕ ਕੇ ਉਹ ਟੱਬ ਮੂਹਰੇ ਕਰੀ ਬਸ।
ਕੋਈ ਨਹੀਂ,
ਉਹ ਮੈਂ
ਪਾਣੀ ਦੀ ਬੋਤਲ ਕੋਈ ਨਹੀਂ ਸਾਡੇ ਕੋਲ।
ਜਿੰਦਾ ਲਾ ਕੇ ਜਾਵਾਂਗਾ।
ਅੱਜ ਲਾਈਟਾਂ ਲੂਟਾਂ ਲਾਉਣੇ ਟਰਾਲੀ 'ਚ ਪਹਿਲਾਂ ਤਾਂ। ਆਏ ਮਨਪ੍ਰੀਤ ਕੰਬੋਜ ਹੈ ਬਾਈ, ਆਇਆ ਲਾਈਵ ਦੇ ਵਿੱਚ। ਉਹ ਤੈਨੇ ਇਧਰੋਂ ਪਾਣੀ ਲਿਆ ਕੇ ਦੀ ਇੱਕ ਬਾਹਾ, ਛੋਟੀ ਬੋਤਲ ਪਾਣੀ ਦੀ ਲਿਆ ਕੇ ਦੀ। ਹਾਂਜੀ ਆਓ ਬਈ, ਜਿਹੜਾ ਵੀ ਆਉਣਾ ਚਾਹੁੰਦਾ ਇੱਥੇ ਬਾਰਡਰ ਤੇ ਸਾਡੇ ਕੋਲੇ ਆ ਜਾਓ, ਇੱਥੇ ਰਹਿ ਜਾਓ, ਬਹੁਤ ਸਿਸਟਮ ਖੁੱਲਾ ਆਪਣੇ ਕੋਲੇ। ਠੀਕ ਹੈ। ਕਿਵੇਂ ਆ ਬਾਈ? ਵਧੀਆ ਵਧੀਆ। ਜਸਦੀਪ ਬੈਣੀਵਾਲ, ਤੈਨੇ ਪਾਣੀ ਦੀ ਇੱਕ ਛੋਟੀ ਬੋਤਲ ਲੈ ਦੇ ਮੂਹਰੋਂ, ਹੈ ਨਹੀਂ ਉਰੇ।
ਇੱਥੇ ਪਈ ਆ ਮੈਨੂੰ।
ਹੈਲੋ ਸਰ, ਹੈਲੋ ਸਰ ਤਾਂ ਕਾਹਦੇ ਜੀ। ਕੀ ਮਾਹੌਲ ਆ? ਮਾਹੌਲ ਇੱਕ ਨੰਬਰ ਜੀ, ਪੂਰਾ ਬਾਗੋ ਬਾਗ ਹੈ ਮਾਹੌਲ। ਦਿੱਲੀ ਜਾਵਾਂਗੇ ਜੀ, ਦਿੱਲੀ ਜਾਵਾਂਗੇ। ਨਵਦੀਪ 6929 ਹੈ। ਟੀਅਰ ਗੈਸ ਰੁਕ ਕੇ ਕਰਾਉਣਾ। ਹਾਂ ਬਈ ਹਾਂ, ਟੀਅਰ ਗੈਸ ਹੁਣ ਨਹੀਂ ਛੁੱਟਦੇ ਹੈਗੇ ਇੱਥੇ, ਟੀਅਰ ਗੈਸ ਬੰਦ ਨੇ ਆਪਣੇ। ਤੇ ਕਿਵੇਂ ਆ ਵੀਰ? ਵਧੀਆ ਵਧੀਆ ਜੀ, ਵਧੀਆ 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 ਵਧੀਆ। ਮਾਹੌਲ ਇੱਕ ਨੰਬਰ ਉਰੇ ਹੁਣ। ਤੇ ਬਾਕੀ ਹੁਣ ਬਾਰਡਰ ਤੇ ਜਾਵਾਂਗੇ, ਦਿਖਾਵਾਂਗੇ ਮਾਹੌਲ। ਇੱਥੇ ਤਾਂ ਹੁਣ ਆਪਣੇ ਪਤਾ ਲੱਗ ਗਿਆ ਕਿਉਂਕਿ ਵੀ ਹੁਣ ਨਾ ਵੀ ਪੱਕਾ ਹੀ ਮੋਰਚਾ ਹੈਗਾ, ਤਾਂ ਕਰਕੇ ਉੱਥੇ ਅੱਗੇ ਆਪਣੇ ਗੰਡੇ ਗੁੰਡੇ ਲਾ ਲਏ, ਇੱਥੇ ਬਾੜੀ ਬਣਾ ਕੇ ਵਧੀਆ ਗੰਡੇ ਗੁੰਡੇ ਲਾ ਲਏ ਇੱਥੇ ਆਪਣੇ ਬਾਬਿਆਂ ਨੇ। ਹਾਂ ਤੇ ਗੁਰਦਾਸ ਕਣ ਇਹਨੂੰ ਧਰ ਲਾਂ ਸਹੀ ਕਰਕੇ। ਤੇ ਸ਼ੰਭੂ ਬਾਰਡਰ ਤੇ ਆ, ਹਾਂਜੀ ਹੁਣ ਸ਼ੰਭੂ ਬਾਰਡਰ ਤੇ ਆਪਾਂ।
ਬਾਈ ਸਾਡੇ ਵੀ ਫੋਲਡ ਠੀਕ ਹੈ ਜੀ। 150 ਜਣਾ ਹਨਾ ਆਪਾਂ ਨੂੰ ਦੇਖ ਰਿਹਾ ਇਸ ਵਕਤ। ਬਹੁਤ ਸਾਰਾ ਪਿਆਰ ਰਾਜਸਥਾਨ ਵੱਲੋਂ। ਹਾਂਜੀ, ਰਾਜਸਥਾਨ ਵਾਲੇ ਭਰਾ ਆਪਣੇ। ਤੇ ਬਾਕੀ ਹੁਣ ਮਾਹੌਲ ਬਿਲਕੁਲ ਠੀਕ ਹੈ, ਹੁਣ ਕਿਸੇ ਤਰ੍ਹਾਂ ਦੀ ਇੱਥੇ ਕੋਈ ਪਰੇਸ਼ਾਨੀ ਨਹੀਂ ਹੈਗੀ ਆਪਾਂ ਨੂੰ, ਠੀਕ ਹੈ, ਕਿਉਂਕਿ ਸਾਡੇ ਕੋਲ ਸਮਾਨ ਸਾਰਾ ਹੈਗਾ। ਮਨਪ੍ਰੀਤ ਸਿੰਘ ਬਾਈ ਜੀ, ਕੀ ਹਾਲ ਆ? ਵਧੀਆ ਵਧੀਆ ਮਨਪ੍ਰੀਤ, ਕੈਨੇਡਾ ਵਾਲਾ ਭਰਾ ਆਪਣਾ, NRI ਵੀਰ। ਕਿਉਂਕਿ ਆਪਣੇ ਕੋਲ ਸਾਰਾ ਸਮਾਨ ਆ, ਵੈਸੇ ਸਾਨੂੰ ਇਹ ਲੋੜ ਹੀ ਨਹੀਂ ਪਈ ਹੈਗੀ ਸਮਾਨ ਬਾਰੇ ਕੱਢਣ ਦੀ। ਇੱਥੇ ਲੰਗਰ ਦੀ ਬਹੁਤ, 13 ਲੰਗਰ ਤਾਂ ਇੱਥੇ ਪੱਕੇ ਨੇ ਜਿਹੜੇ ਚੱਲ ਰਹੇ ਨੇ, 13 ਲੰਗਰ ਜਮਾਂ ਪੱਕੇ ਨੇ। ਬਾਕੀ ਜਿਹੜੇ ਊਂ ਪਿੰਡਾਂ ਚ ਆਉਂਦੇ ਨੇ ਆਥਣ ਤੜਕੇ, ਉਹ ਅੱਡ ਨੇ। ਐਂ ਆ। ਹੋਰ ਪੁੱਛੋ ਜੀ ਕੋਈ ਪੁੱਛਣਾ ਜੀ। ਲਾਈਵ ਅੱਜ ਹੋਈ ਸੀ, ਬਸ ਹੁਣ ਟਾਈਮ ਹੈਗਾ ਸੀ ਮਾੜਾ ਮੋਟਾ, ਫਿਰ ਜਾਂਦੇ ਆ ਬਾਰਡਰ ਤੇ। ਹੈਲੋ ਬਾਈ, ਹੈਲੋ ਬ్రో, ਤਰਨਪ੍ਰੀਤ ਹੈਲੋ। ਅੱਗੇ ਨਹੀਂ ਜਾਣਾ ਬਾਈ, ਅੱਗੇ ਜਾ ਕੇ ਕਰਨਾ ਜੇ ਇੱਥੇ ਆਪਣਾ ਹੱਲ ਹੁੰਦਾ। ਜੇ ਅੱਗੇ ਹੁਕਮ ਹੋਇਆ ਅੱਗੇ ਵੀ ਜਾਵਾਂਗੇ। ਹਾਂ, ਅੱਗੇ ਆਪਾਂ ਜਾ ਕੇ ਕੀ ਕਰਾਂਗੇ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ? ਜਦੋਂ ਆਪਣੇ ਆਗੂਆਂ ਨੇ ਮੂਹਰੇ ਆਪਾਂ ਨੂੰ ਪਰਮਿਸ਼ਨ ਹੀ ਨਹੀਂ ਦਿੱਤੀ, ਫੇਰ ਆਪਾਂ ਰਹਿਣ ਦਾ ਪ੍ਰਬੰਧ ਵਾਧੂ ਵੀਰੇ। ਕੀ ਮਾਹੌਲ ਆ ਧਰਨੇ ਦਾ? ਧਰਨੇ ਦਾ ਮਾਹੌਲ ਮਨਪ੍ਰੀਤ ਸਿੰਘ ਜੀ ਓਕੇ ਆ ਪੂਰਾ, ਕੋਈ ਪ੍ਰੋਬਲਮ ਨਹੀਂ। ਹੁਣ 1% ਵੀ। ਰਾਤ ਥੋੜਾ ਜਿਹਾ ਮੀਂਹ ਆਇਆ ਸੀ, ਮੀਂਹ ਨੇ ਥੋੜਾ ਜਿਹਾ ਮਾਹੌਲ ਖਰਾਬ ਕਰਤਾ। ਤੇ ਕੱਲ ਜਿਹੜਾ ਆਪਣਾ ਰੋਸ ਮਾਰਚ ਕੱਢਿਆ ਸੀ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ, ਉਹਦਾ ਉਹ ਬਹੁਤ ਵਧੀਆ ਹੰਗਾਰਾ ਮਿਲਿਆ ਉੱਥੇ। ਰੋਡ ਇੱਕ ਵਾਰ ਤਾਂ ਪੂਰਾ ਜਾਮ ਕਰਤਾ, ਕਿੰਨਾ ਟਾਈਮ ਚ ਹੱਲ ਹੋ ਜਾਣਾ, ਹੱਲ ਹੀ ਨਹੀਂ ਹੁੰਦਾ ਜੀ। ਤੇ ਹਾਂ, ਚੜ੍ਹਦੀ ਕਲਾ ਚ ਬਈ। ਰਾਤ ਮੌਸਮ ਖਰਾਬ ਸੀਗਾ ਤੇ ਪਰ ਫਿਰ ਵੀ ਆਪਾਂ, ਕਿਉਂਕਿ ਜਦੋਂ ਆਪਾਂ ਪਏ ਆ ਘਰੇ ਛੱਤ ਤੇ, ਮੀਂਹ ਆਪਾਂ ਨੂੰ ਪਤਾ ਨਹੀਂ ਲੱਗਦਾ। ਇੱਥੇ ਤਰਪਾਲਾਂ ਹੁੰਦੀਆਂ ਜਿਹੜੀਆਂ, ਉਹ ਜਦੋਂ ਪੈਂਦਾ ਨਾ ਮੀਂਹ, ਮਤਲਬ ਪੂਰਾ ਖੜਕਾ ਹੁੰਦਾ ਨਾ, ਰਾਤ ਨੂੰ ਨੀਂਦ ਆਵੇ, ਤੇ ਨੀਂਦ ਆਉਣ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਹਰਪ ਸਿੱਧੂ ਜੀ, ਅਮਨ ਮਾਨ, ਹਾਂਜੀ। ਹੋਰ ਦੱਸੋ ਜੀ, ਬਾਕੀ ਇੰਨੀਆਂ ਗੱਲਾਂ ਹੁਣ ਆਉਂਦੀਆਂ ਨਹੀਂ ਹੈਗੀਆਂ ਸਾਨੂੰ। ਮੋਦੀ ਨੂੰ ਛਾਂਪ ਪੈ ਰਹੀ ਆ ਪੂਰੀ ਫੁੱਲ ਹੈ ਕਮੈਂਟਾਂ ਦੇ ਵਿੱਚ। ਠੀਕ ਆ, ਸਭ ਤੇ ਬਾਬਾ ਮਿਹਰ ਕਰੂਗਾ ਜੀ। ਪੁਲਿਸ ਤੰਗ ਤਾਂ ਨਹੀਂ ਕਰਦੀ? ਪੁਲਿਸ ਤਾਂ ਨਾ ਨਾ, ਆਪਣੇ ਵਾਲੇ ਤਾਂ ਨਹੀਂ ਕਰਦੇ। ਉਧਰਲੇ ਵੀ ਹੁਣ ਬੋਲ ਨਹੀਂ ਰਹੇ, ਉਧਰਲੇ ਨੇ ਕੀ ਬੋਲਣਾ? ਜੇ ਆਪਾਂ ਉਹਨਾਂ ਨੂੰ ਮਾੜਾ ਮੋਟਾ ਛੇੜਾਂਗੇ ਫਿਰ ਉਹ ਬੋਲਣਗੇ, ਓਨਾ ਟਾਈਮ ਉਹਨਾਂ ਨੇ ਵੀ ਨਹੀਂ ਬੋਲਣਾ ਹੈਗਾ। ਜਿਵੇਂ ਕੱਲ ਸੁਣਨ ਦੇ ਵਿੱਚ ਆਇਆ, ਕਹਿੰਦੇ ਵੀ ਕੋਈ ਛੇੜਛਾੜ ਕਰਿਆ ਉਹਨਾਂ ਨਾਲ ਜਾ ਕੇ, ਪਤਾ ਨਹੀਂ। ਅਫੀਸ਼ੀਅਲ ਜਗਤ।
ਹੋਰ ਜੀ, ਪ੍ਰੀਤ ਸਿੱਧੂ ਆਇਆ, ਹਰਪ ਸਿੱਧੂ ਲਾਈਵ ਦੇ ਵਿੱਚ ਕਹਿਣਾ ਚਾਹੁੰਦਾ ਕੁਛ? ਅਸੀਂ ਜਿੱਦੇ ਨੇ ਚੱਲਿਆ ਆਪਣਾ ਕਿਸਾਨੀ ਅੰਦੋਲਨ 12 ਤਰੀਕ ਨੂੰ ਤੁਰੇ ਸੀ, ਵੈਸੇ 13 ਤਰੀਕ ਦੀ ਸੀ ਇੱਥੇ ਕਾਲ। ਅਸੀਂ 12 ਤਰੀਕ ਨੂੰ ਪਿੰਡੋਂ ਚੱਲ ਪਏ ਸੀ ਤੇ 13 12 ਤਰੀਕ ਨੂੰ ਅਸੀਂ ਮਹਿਮਦਪੁਰ ਮੰਡੀ 'ਚ ਆ ਗਏ ਸੀਗੇ ਆਪਣੀ ਪਟਿਆਲੇ ਤੋਂ ਪਿੱਛੇ। ਅਸੀਂ ਫਿਰ 13 ਨੂੰ ਉੱਥੋਂ ਚੱਲੇ, ਇੱਥੇ ਪਹੁੰਚੇ ਆ ਕੇ। ਬੱਬਲ ਬਾਈ ਸਤਿ ਸ਼੍ਰੀ ਅਕਾਲ, ਹਰਪ ਸਿੱਧੂ ਜੀ ਸਤਿ ਸ਼੍ਰੀ ਅਕਾਲ। ਹੋਰ ਪਿੰਡ ਦਾ ਕੀ ਮਾਹੌਲ ਹੈ? ਚਲੋ ਠੀਕ ਹੈ ਜੀ, ਫਿਰ ਸਾਡੇ ਕੋਲ ਨੈਟ ਨੁੱਟ ਤੇ ਪੂਰਾ ਪੂਰੀ ਹੁੰਦਾ ਕਿਉਂਕਿ ਇੱਥੇ ਵੇਲੀ ਰੇਂਜ ਨਹੀਂ ਹੈਗੀ, ਤਾਂ ਕਰਕੇ ਹੁਣ ਸਾਨੂੰ ਕੱਟਣ ਦਿਓ। ਠੀਕ ਹੈ ਜੀ, ਬਾਕੀ।